ਸੰਗਤ ਜੀ, ਜਦੋਂ ਕਦੀ ਬਖੂਹੇ ਸ਼ਬਦ ਦੀ ਗੱਲ ਚੱਲੇ ਤਾਂ ਅਸੀਂ ਸੋਚਾਂ ਦੇ ਸਮੁੰਦਰ ਵਿੱਚ ਗੋਤੇ ਖਾਣ ਲੱਗ ਪੈਂਦੇ ਹਾਂ ਕਿ ਆਖਿਰ ਇਹ ਬਖੂਹਾ ਹੁੰਦਾ ਕੀ ਹੈ। ਨਵੀਆਂ ਪੀੜ੍ਹੀਆਂ ਬਖੂਹੇ ਬਾਰੇ ਬਹੁਤ ਅਣਜਾਣ ਹਨ। ਉਹਨਾਂ ਨੂੰ ਨਹੀਂ ਪਤਾ ਕਿ ਬਖੂਹਾ ਆਖਿਰ ਹੁੰਦਾ ਕੀ ਹੈ, ਬਖੂਹਾ ਕਿਹਨਾਂ ਦਾ ਲਗਾਇਆ ਜਾਂਦਾ ਹੈ ਅਤੇ ਉਹ ਕਿੱਥੇ ਲਗਾਇਆ ਜਾਂਦਾ ਹੈ ਅਤੇ ਕਦੋਂ ਲਗਾਇਆ ਜਾਂਦਾ ਹੈ। ਸਕੂਲ ਵਿੱਚ ਪੜ੍ਹਦਿਆਂ ਹੋਇਆਂ ਅਧਿਆਪਕ ਨੇ ਪੁੱਛਿਆ ਕਿ ਬੱਚਿਓ, ਦੱਸੋ ਬਖੂਹਾ ਹੁੰਦਾ ਕੀ ਹੈ? ਇਹ ਕਿਸ ਚੀਜ਼ ਦਾ ਨਾਮ ਹੈ? ਕਿਸੇ ਪਿੰਡ ਸ਼ਹਿਰ ਦਾ ਨਾਮ ਹੈ ਜਾਂ ਕਿਸੇ ਮੁਲਕ ਦਾ ਨਾਮ ਹੈ? ਇਸ ਨੂੰ ਕਿਉਂ ਲਗਾਇਆ ਜਾਂਦਾ ਹੈ? ਹਾਲਾਂਕਿ ਬਖੂਹੇ ਬਾਰੇ ਕਿਸੇ ਸਿਲੇਬਸ ਵਿੱਚ ਨਹੀਂ ਪੜ੍ਹਾਇਆ ਜਾਂਦਾ, ਪਰ ਫਿਰ ਵੀ ਅਧਿਆਪਕ ਜਾਣਨਾ ਚਾਹੁੰਦਾ ਸੀ ਕਿ ਵੇਖਦੇ ਹਾਂ ਕਿੰਨੇ ਕੁ ਵਿਦਿਆਰਥੀਆਂ ਨੂੰ ਇਸ ਬਾਰੇ ਜਾਣਕਾਰੀ ਹੈ। ਲਗਭਗ 60% ਵਿਦਿਆਰਥੀਆਂ ਨੂੰ ਇਸ ਬਾਰੇ ਨਹੀਂ ਪਤਾ ਸੀ। ਇੱਥੋਂ ਪਤਾ ਲੱਗਦਾ ਹੈ ਕਿ ਨਵੀਂ ਪੀੜ੍ਹੀ ਬਜ਼ੁਰਗਾਂ ਦੀ ਸੰਗਤ ਨਹੀਂ ਕਰਦੇ, ਤਦੇ ਹੀ ਤਾਂ ਉਹਨਾਂ ਨੂੰ ਇਹੋ ਜਿਹੇ ਵਿਸ਼ਿਆਂ ਬਾਰੇ ਪਤਾ ਨਹੀਂ ਹੈ। ਇਹੋ ਜਿਹੇ ਅਲੋਪ ਹੋ ਰਹੇ ਸ਼ਬਦਾਂ ਤੋਂ ਜਾਣੂ ਕਰਵਾਉਣਾ ਅਸੀਂ ਜ਼ਰੂਰੀ ਸਮਝਦੇ ਸੀ। ਬਖੂਹੇ ਬਾਰੇ ਪੂਰੀ ਜਾਣਕਾਰੀ ਹਾਸਲ ਕਰਨ ਲਈ ਵੀਡੀਓ ਨੂੰ ਬਿਨਾਂ ਸਕਿੱਪ ਕੀਤਿਆਂ ਪੂਰਾ ਵੇਖਣਾ ਜੀ। ਇਹੋ ਜਿਹੀਆਂ ਹੋਰ ਵੀਡੀਓ ਵੇਖਣ ਲਈ ਮਡਾਰ ਮਲਟੀਮੀਡੀਆ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਦਬਾ ਦੇਣਾ। ਤੁਸੀਂ ਵੇਖਿਆ ਹੋਵੇਗਾ ਕਿ ਕਈ ਲੋਕ ਪੂਰਾ ਪਰਿਵਾਰ ਇਕੱਠਾ ਹੋ ਕੇ ਬਖੂਹਾ ਲਗਾਉਣ ਜਾਂਦੇ ਹਨ। ਬਖੂਹਾ ਉਸ ਬੰਦੇ ਦਾ ਲਗਾਇਆ ਜਾਂਦਾ ਹੈ ਜਿਸ ਨੇ ਸਾਰੀ ਉਮਰ ਵਿਆਹ ਨਹੀਂ ਕਰਵਾਇਆ। ਜ਼ਾਹਿਰ ਹੈ ਕਿ ਜਦ ਵਿਆਹ ਨਹੀਂ ਤੇ ਔਲਾਦ ਵੀ ਨਹੀਂ। ਇਹੋ ਜਿਹੇ ਲੋਕ ਜਦੋਂ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਹਨ ਤਾਂ ਕੁਝ ਦਿਨਾਂ ਪਿੱਛੋਂ ਜੋ ਉਸ ਦਾ ਪਰਿਵਾਰ ਸੀ, ਮਾਤਾ ਪਿਤਾ, ਭੈਣ ਭਰਾ ਜਾਂ ਕੋਈ ਹੋਰ, ਉਹਨਾਂ 'ਤੇ ਕੁਝ ਅਲੱਗ ਜਿਹੀਆਂ ਮੁਸੀਬਤਾਂ ਆਉਣ ਲੱਗ ਜਾਂਦੀਆਂ ਹਨ। ਕਿਉਂਕਿ ਉਸ ਵਿਅਕਤੀ, ਜਿਸ ਨੂੰ ਕਈ ਔਂਤ ਵੀ ਕਹਿ ਦਿੰਦੇ ਹਨ, ਉਸ ਦੀ ਮਰਨ ਪਿੱਛੋਂ ਆਤਮਾ ਕਈ ਵਾਰ ਉਸੇ ਹੀ ਘਰੇ ਘੁੰਮਦੀ ਫਿਰਦੀ ਰਹਿੰਦੀ ਹੈ ਜਿੱਥੇ ਉਹ ਜੰਮਿਆ ਪਲਿਆ ਸੀ। ਤੁਸੀਂ ਸੁਣਿਆ ਹੋਵੇਗਾ ਕਿ ਔਂਤਾਂ ਦਾ ਘਰ ਵੀ ਕੋਈ ਖਰੀਦਦਾ ਨਹੀਂ ਹੈ। ਘਰ ਦੇ ਮੈਂਬਰਾਂ ਨੂੰ ਜਦੋਂ ਕਿਸੇ ਤਰ੍ਹਾਂ ਪਤਾ ਲੱਗ ਜਾਂਦਾ ਹੈ ਕਿ ਸਾਡੇ ਘਰ ਦਾ ਜੋ ਔਂਤ ਗਿਆ ਹੈ ਉਸ ਦਾ ਬਖੂਹਾ ਬਣਦਾ ਹੈ, ਤਾਂ ਫਿਰ ਘਰ ਦੇ ਸਾਰੇ ਮੈਂਬਰ ਆਪਣੀ ਨੇਕ ਕਮਾਈ ਵਿੱਚੋਂ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਲਿਆਉਣ ਵਾਲਾ ਜ਼ਰੂਰੀ ਸਮਾਨ ਲਿਆਉਂਦੇ ਹਨ ਅਤੇ ਸਾਰੇ ਇਕੱਠੇ ਹੋ ਕੇ ਲੰਗਰ ਬਣਾ ਕੇ ਅਤੇ ਹੋਰ ਜ਼ਰੂਰੀ ਵਸਤਾਂ ਲੈ ਕੇ ਆਪਣੇ ਜਠੇਰਿਆਂ ਦੇ ਸਥਾਨ 'ਤੇ ਜਾਂਦੇ ਹਨ। ਜਠੇਰੇ ਕੀ ਹੁੰਦੇ ਹਨ, ਇਸ 'ਤੇ ਵੀ ਅਸੀਂ ਜਲਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਾਰਾ ਪਰਿਵਾਰ ਔਂਤ ਗਏ ਵਿਅਕਤੀ ਦੀ ਆਤਮਾ ਦੀ ਸ਼ਾਂਤੀ ਲਈ ਆਪਣੇ ਗੋਤਰ ਦੇ ਜਠੇਰਿਆਂ ਦੇ ਸਥਾਨ 'ਤੇ ਬਖੂਹਾ ਲਗਾਉਂਦੇ ਹਨ।
ਅਤੇ ਕਿਸੇ ਖਾਸ ਵਿਅਕਤੀ ਤੋਂ ਅਰਦਾਸਾਂ ਵੀ ਕਰਵਾਉਂਦੇ ਹਨ। ਮਾਨਤਾ ਹੈ ਕਿ ਬਖੂਹਾ ਲਗਾਉਣ ਤੋਂ ਬਾਅਦ ਉਸ ਵਿਅਕਤੀ ਦੀ ਪਿਛਲਖੁਰੀ ਝਾਕ ਖਤਮ ਹੋ ਜਾਂਦੀ ਹੈ ਅਤੇ ਉਹ ਪਿਛਲੇ ਪਰਿਵਾਰ ਨੂੰ ਤੰਗ ਪਰੇਸ਼ਾਨ ਨਹੀਂ ਕਰਦਾ। ਪਰ ਅੱਜ ਕੱਲ੍ਹ ਜੇਕਰ ਕਿਸੇ ਨੇ ਕਿਸੇ ਦਾ ਬਖੂਹਾ ਲਗਾਉਣਾ ਹੋਵੇ ਤਾਂ ਘਰ ਦੇ ਇੱਕ ਦੋ ਮੈਂਬਰ ਹੀ ਜਾ ਕੇ ਲਗਾ ਆਉਂਦੇ ਹਨ। ਇਹੋ ਜਿਹੇ ਬਖੂਹੇ ਮਨਜ਼ੂਰ ਨਹੀਂ ਹੁੰਦੇ। ਮਨਜ਼ੂਰ ਉਹ ਹੁੰਦੇ ਹਨ ਜਿਸ ਵਿੱਚ ਸਾਰਾ ਪਰਿਵਾਰ ਸ਼ਾਮਲ ਹੋ ਕੇ ਜਾਵੇ ਅਤੇ ਪੂਰੀ ਸ਼ਰਧਾ ਭਾਵਨਾ ਨਾਲ ਹਰ ਵਿਧੀ ਨਾਲ ਇਹ ਕਾਰਜ ਨੇਪਰੇ ਚੜ੍ਹਾਇਆ ਜਾਵੇ। ਕਈ ਲੋਕ ਇਸ ਨੂੰ ਅੰਧ ਵਿਸ਼ਵਾਸ ਕਹਿਣਗੇ ਤੇ ਕਈ ਇਸ ਨੂੰ ਆਪਣੀ ਸ਼ਰਧਾ ਭਾਵਨਾ ਨਾਲ ਜੋੜ ਕੇ ਵੇਖਣਗੇ। ਬਾਕੀ ਜਿਸ ਨਾਲ ਬੀਤਦੀ ਹੈ ਪਤਾ ਉਸ ਨੂੰ ਹੁੰਦਾ ਹੈ, ਦੂਸਰੇ ਲਈ ਹਰ ਗੱਲ ਮਜ਼ਾਕ ਲੱਗਦੀ ਹੈ। ਪਰ ਅਸੀਂ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਹਾਂ ਕਿ ਜਿਸ ਕਿਸੇ ਚੀਜ਼ ਦਾ ਨਾਮ ਹੈ ਉਹ ਹੁੰਦੀ ਜ਼ਰੂਰ ਹੈ, ਕੋਈ ਮੰਨੇ ਚਾਹੇ ਨਾ ਮੰਨੇ। ਸੰਗਤ ਜੀ, ਇਹੋ ਰਾਏ ਆਪ ਜੀ ਨਾਲ ਸਾਂਝੀ ਕਰਨੀ ਸੀ। ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਜੈ Sant Sai Lok ਜੀ ਜ਼ਰੂਰ ਲਿਖਣਾ। ਧੰਨਵਾਦ ਜੀ। ਜੈਕਾਰਾ Sant Sai Lok ਜੀ ਦਾ, ਬੋਲ ਸੱਚੇ Darbar ਦੀ ਜੈ।